ਮੈਂ ਸਿਪੀ ਸ਼ਰਮਾ 642 ਬੇਰਜਗਰ ਪੀਟੀਏ ਕੇਜਰੀਵਾਲ ਦੀ ਮੂਹ ਬੋਲੀ ਪੈਣ ਅ ਸਾਡੇ ਨਾਲ ਦੇ ਤੁਹਾਨੂੰ ਪਤਾ ਹੀ ਆਪਣੇ ਨਾਲ ਦੇ 642 ਪੀਟੀਏ ਦੀ ਗੁਰਲਾਬ ਸਿੰਘ ਗੋਡੇ ਨੂੰ ਫੋਸ ਮੰਡੀ ਵਾਲੇ ਬਕੀਰ ਨੂੰ ਤੇ ਨਾਲ ਦੇ ਹੋਰ ਸਾਥੀਆਂ ਨੂੰ ਵੀ ਚੱਕ ਲਿਆ ਕਿ ਮੇਰੇ ਇੱਥੇ ਘਰਾਂ ਕੋਲ ਵੀ ਫੋਸਕ ਦੀਆਂ ਗੱਡੀਆਂ ਚੱਕਰ ਲਗਾ ਰਹੀਆਂ ਨੇ ਪਰ ਉਹਨਾਂ ਨੂੰ ਘਰ ਨਹੀਂ ਪਤਾ ਲੱਗਿਆ ਤੇ ਮੇਰੀ ਮੰਮੀ ਦੇ ਘਰ ਮਤਲਬ ਕਿ ਮੇਰੇ ਪੇਕੇ ਗਏ ਨੇ ਤੇ ਮੇਰੇ ਪੇਕੇ ਵਾਲੇ ਨੂੰ ਪੁੱਛਿਆ ਜਾ ਰਿਹਾਗਾ ਵੀ ਕਿੱਥੇ ਆ ਤੁਹਾਡੀ ਕੁੜੀਆ ਘਰ ਕਿੱਥੇ ਵਿਆਹ ਆ ਏ ਦੇਖੋ ਤੁਸੀਂ ਕਿ ਕਿੰਨੀ ਸ਼ਰਮਨਾਕ ਗੱਲ ਆ ਕਿ ਕੇਜਰੀਵਾਲ ਦੀ ਉਦੋਂ ਵੋਟਾਂ ਬਲੇ ਕੰਸਟੰਟ ਕਰਿਆ ਸੀ ਕਿ ਸਾਨੂੰ ਉਹ ਸਾਡੀ ਭੈਣ ਆ ਸਾਡੀ ਸਰਕਾਰ ਆ ਤੇ ਤੁਹਾਡਾ ਤੁਹਾਡੀ ਭਰਤੀ ਕਰਾਂਗੇ ਜਦੋਂ ਕਿ ਨਾਲ ਲਿਖ ਕੇ ਦੇਤਾ ਕਿ ਸਾਡੇ ਕੋਲ ਰਿਟਰਨ ਚ ਕੁਝ ਨਹੀਂ ਪੋਸਟਾ ਖਤਮਦਾ ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ ਸਾਨੂੰ ਹਰਪਾਲ ਚਿਮਮਾ ਜੀ ਹਰ ਵਾਰੀ ਲਾਰਾ ਲਾਉਂਦੇ ਨੇ ਸੀਮ ਭਗਵੰਤ ਨਾਲ ਪੰਜ ਮੀਟਿੰਗਾਂ ਹੋ ਗਈਆਂ ਉਹਦੀ ਆਵਾਜ਼ ਉਦੋਂ ਦੀ ਸਾਡੇ ਨਾਲ ਇੰਨੀ ਘਟਿਆਰਕ ਕੀਤੀ ਜਾ ਰਹੀ ਆ ਕਿ ਸਾਨੂੰ ਰਾਤਾਂ ਨੂੰ ਘਰੋਂ ਚੱਕ ਰਹੇ ਨੇ ਅਸੀਂ 2 ਸਾਲ ਕੋਈ ਪ੍ਰੋਗਰਾਮ ਹੀ ਕੀਤਾ 24 ਤੋਂ ਲੈ ਕੇ 25 ਆ ਗਿਆ ਕਿਉਂਕਿ ਇਹ ਕੇਰੇ ਸੋਡੀ ਭਰਤੀ ਅਸੀਂ ਕਰ ਰਹੇ ਸੀ ਚੋਪੜੇ ਪਰ ਹੁਣ ਅੱਧ ਹੋ ਗਈ ਕਿ ਸਾਡੀ ਲਾਸਟ ਤਰੀਖ ਸੀ ਉਦੋਂ ਵੀ ਇਹਨਾਂ ਦਾ ਵਕੀਲ ਪਹੁੰਚਿਆ ਨਹੀਂ ਸਾਡਾ ਵਕੀਲ ਪਹੁੰਚਦਾਗਾ ਉੱਥੇ ਸਾਡੇ ਨਾਲ ਹਰ ਵਾਰੀ ਇਦਾਂ ਹੀ ਉੱਟਾ ਸਿੱਧਾ ਬੋਲਦੇ ਨੇ ਤੇ ਹੁਣ ਸਾਨੂੰ ਰਾਤਾਂ ਨੂੰ ਚੱਕਣ ਆ ਰਹੇ ਮੈਨੂੰ ਵੀ ਚੱਕਣ ਲਈ ਆਏ ਨੇ ਵੀ ਲੈ ਕੇ ਜਾਵਾਂਗੇ ਥਾਣੇ 'ਚ ਤੇ ਮੇਰੀ ਕੰਡੀਸ਼ਨ ਇਦਾਂ ਕਿ ਮੈਂ 6 ਮਹੀਨੇ ਦੀ ਪ੍ਰੈਗਨਟ ਆ ਤੇ ਦੇਖੋ ਤੁਸੀਂ ਸਰਕਾਰ ਦੀ ਹਰਕਤਾਂ ਜੇ ਕੱਲ ਨੂੰ ਕੋਈ ਗੱਲ ਹੁੰਦੀ ਆ ਅਸੀਂ ਕੀ ਬੋਲਦੇ ਆ ਅਸੀਂ ਸਿਰਫ ਆਪਣੇ ਰੋਜ਼ਗਾਰ ਲਈ 646 ਪੀ.ਆਰ.ਐਲ ਦੀ ਭਰਤੀ ਮੰਗਦੇ ਆ ਜੋ ਕਿ ਇਹਨਾਂ ਨੇ ਵਾਅਦਾ ਕੀਤਾ ਸੀ ਜੋ ਕਿ ਇੱਕ ਕੋਰਟ ਚੋਂ ਭਰਤੀ ਦਿੱਤੀ ਹੋਈ ਆ ਤੇ ਕੋਰਟ ਦਾ ਫੈਸਲਾ ਵੀ ਆ ਕਿ ਇਹਨਾਂ ਦੀ ਮੈਰਿਟ ਲਿਸਟ ਜਾਰੀ ਕੀਤੀ ਜਾਵੇ ਆ ਕੇਜਰੀਵਾਲ ਜਿਹੜਾ ਹੁਣ ਆ ਕੇ ਬੋਲਦਾ ਇੱਥੇ ਜੇ ਇਹਨੂੰ ਕਹਿ ਵੀ ਮਿੱਤਰ ਜੀ ਹਿੰਮਤ ਆ ਤੂੰ ਆਪ ਸਾਹਮਣੇ ਕਿਉਂ ਨਹੀਂ ਆਂਦਾ ਪੁਲਿਸ ਵਾਲਿਆਂ ਨੂੰ ਭੇਜਦਾ ਘਰ ਧੰਨਵਾਦ ਸਤਿਓ ਮੈਂ ਸਿੱਪੀ ਸ਼ਰਮਾ 646 ਬੇਰੋਜ਼ਗਾਰ ਪੀ.ਟੀ.ਆਈ. ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ ਆ ਸਾਡੇ ਨਾਲ ਦੇ ਤੁਹਾਨੂੰ ਪਤਾ ਹੀ ਆਪਣੇ ਨਾਲ ਦੇ 646 ਪੀੜੀ ਦੀ ਗੁਰਨਾਬ ਸਿੰਘ ਭੋਲੇ ਨੂੰ ਫੂਸ ਮੰਡੀ ਵਾਲੇ ਬਕੀਲ ਨੂੰ ਤੇ ਨਾਲ ਦੇ ਹੋਰ ਸਾਥੀਆਂ ਨੂੰ ਵੀ ਚੱਕ ਲਿਆ ਤੇ ਮੇਰੇ ਇੱਥੇ ਘਰਾਂ ਕੋਲ ਵੀ ਫੂਸਾਂ ਦੀਆਂ ਗੱਡੀਆਂ ਚੱਕਰ ਲਗਾ ਰਹੀਆਂ ਨੇ ਪਰ ਉਹਨਾਂ ਨੂੰ ਘਰ ਨਹੀਂ ਪਤਾ ਲੱਗਿਆ ਤੇ ਮੇਰੀ ਮੰਮੀ ਦੇ ਘਰ ਮਤਲਬ ਕਿ ਮੇਰੇ ਪੇਕੇ ਗਏ ਨੇ ਤੇ ਮੇਰੇ ਪੇਕੇ ਵਾਲੇ ਨੂੰ ਪੁੱਛਿਆ ਜਾ ਰਿਹਾਗਾ ਵੀ ਕਿੱਥੇ ਆ ਤੁਹਾਡੀ ਕੁੜੀਆ ਘਰ ਕਿੱਥੇ ਵਿਆਹ ਆ ਇਹ ਦੇਖੋ ਤੁਸੀਂ ਕਿ ਕਿੰਨੀ ਸ਼ਰਮਨਾਕ ਗੱਲ ਆ ਕਿ ਕੇਜਰੀਵਾਲ ਦੀ ਉਦੋਂ ਵੋਟਾਂ ਬਲੇ ਕੰਸਟੰਟ ਕਰਿਆ ਸੀ ਕਿ ਸਾਨੂੰ ਤੂੰ ਸਾਡੀ ਭੈਣ ਆ ਸਾਡੀ ਸਰਕਾਰ ਆ ਤੇ ਤੁਹਾਡਾ ਤੁਹਾਡੀ ਭਰਤੀ ਕਰਾਂਗੇ ਜਦੋਂ ਕਿ ਨਾਲ ਲਿਖ ਕੇ ਦੇਤਾ ਕਿ ਸਾਡੇ ਕੋਲ ਰਿਟਰਨ ਚ ਕੁਝ ਨਹੀਂ ਪੋਸਟਾ ਖਤਮ ਦਾ ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ ਸਾਨੂੰ ਹਰਪਾਲ ਚਿਮਮਾ ਜੀ ਹਰ ਵਾਰੀ ਲਾਰਾ ਲਾਉਂਦੇ ਨੇ ਸੀਮ ਭਗਵੰਤ ਨਾਲ ਪੰਜ ਮੀਟਿੰਗਾਂ ਹੋ ਗਈਆਂ ਉਹਦੇ ਬਾਅਦ ਵੀ ਸਾਡੇ ਨਾਲ ਇੰਨੀ ਕਟਿਆਰਕ ਕੀਤੀ ਜਾ ਰਹੀ ਆ ਕਿ ਸਾਨੂੰ ਰਾਤਾਂ ਨੂੰ ਘਰੋਂ ਚੱਕ ਰਹੇ ਨੇ ਅਸੀਂ 2 ਸਾਲ ਕੋਈ ਪ੍ਰੋਗਰਾਮ ਹੀ ਕੀਤਾ 24 ਤੋਂ ਲੈ ਕੇ 25 ਆ ਗਿਆ ਕਿ ਇਹ ਕੇਰੇ ਸੋਡੀ ਭਰਤੀ ਅਸੀਂ ਕਰ ਰਹੇ ਸੀ ਚੋਪੜੇ ਪਰ ਹੁਣ ਹੱਦ ਹੋ ਗਈ ਕਿ ਸਾਰੀ ਲਾਸਟ ਤਰੀਕ ਸੀ ਉਦੋਂ ਵੀ ਇਹਨਾਂ ਦਾ ਵਕੀਲ ਪਹੁੰਚਿਆ ਨਹੀਂ ਸਾਡਾ ਵਕੀਲ ਪਹੁੰਚਦਾ ਕਿ ਉੱਥੇ ਸਾਡੇ ਨਾਲ ਹਰ ਵਾਰੀ ਇਦਾਂ ਹੀ ਉੱਟਾ ਸਿੱਧਾ ਬੋਲਦੇ ਨੇ ਤੇ ਹੁਣ ਸਾਨੂੰ ਰਾਤਾਂ ਨੂੰ ਚੱਕਣ ਆ ਰਹੇ ਮੈਨੂੰ ਵੀ ਚੱਕਣ ਲਈ ਆਏ ਨੇ ਵੀ ਲੈ ਕੇ ਜਾਵਾਂਗੇ ਥਾਣੇ 'ਚ ਤੇ ਮੇਰੀ ਕੰਡੀਸ਼ਨ ਇਦਾਂ ਕਿ ਮੈਂ 6 ਮਹੀਨੇ ਦੀ ਪ੍ਰੈਗਨੈਂਟ ਆ ਤੇ ਦੇਖੋ ਤੁਸੀਂ ਸਰਕਾਰ ਦੀ ਹਰਕਤਾਂ ਜੇ ਕੱਲ ਨੂੰ ਕੋਈ ਗੱਲ ਹੁੰਦੀ ਆ ਅਸੀਂ ਕੀ ਬੋਲਦੇ ਆ ਅਸੀਂ ਸਿਰਫ ਆਪਣੇ ਰੋਜ਼ਗਾਰ ਲਈ 646 ਪੀਰੀਅਲ ਦੀ ਭਰਤੀ ਮੰਗਦੇ ਆ ਜੋ ਕਿ ਇਹਨਾਂ ਨੇ ਵਾਅਦਾ ਕੀਤਾ ਸੀ ਜੋ ਕਿ ਇੱਕ ਕੋਰਟ ਚੋਂ ਭਰਤੀ ਦਿੱਤੀ ਹੋਈ ਆ ਤੇ ਕੋਰਟ ਦਾ ਫੈਸਲਾ ਵੀ ਆ ਕਿ ਇਹਨਾਂ ਦੀ ਮੈਰਿਟ ਲਿਸਟ ਜਾਰੀ ਕੀਤੀ ਜਾਵੇ ਆ ਕੇਸਰੀਵਾਲ ਜਿਹੜਾ ਹੁਣ ਆ ਕੇ ਬੋਲਦਾ ਇੱਥੇ ਜੇ ਇਹਨੂੰ ਕਹਿ ਵੀ ਨਿੱਤਰ ਜੀ ਹਿੰਮਤ ਆ ਤੂੰ ਆਪ ਸਾਹਮਣੇ ਕਿਉਂ ਨਹੀਂ ਆਂਦਾ ਪੁਲਿਸ ਵਾਲਿਆਂ ਨੂੰ ਭੇਜਦਾ ਘਰ ਧੰਨਵਾਦ ਸਾਥੀਓ